ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮੋਗੇ ਜ਼ਿਲ੍ਹੇ ਦੇ ਪਿੰਡ ਸਿੰਘਾਂ ਵਾਲੇ ਦੇ ਵਿੱਚ। ਸਿੰਘਾਂ ਵਾਲਾ ਪਿੰਡ ਮੋਗੇ ਤੋਂ ਜਦੋਂ ਆਪਾਂ ਬਾਘੇ ਪੁਰਾਣੇ ਨੂੰ ਦੂਰੀ ਤੈਅ ਕਰਦੇ ਹਾਂ, 6 ਕਿਲੋ 7 ਕਿਲੋਮੀਟਰ ਦੀ ਦੂਰੀ ਤੈਅ ਕਰਨ ਤੋਂ ਬਾਅਦ ਪਿੰਡ ਆਉਂਦਾ ਵਾ ਸਿੰਘਾਂ ਵਾਲਾ। ਤੇ ਸਿੰਘਾਂ ਵਾਲੇ ਪਿੰਡ ਦੇ ਵਿੱਚ ਮੇਰੇ ਪੁਰਾਣੇ ਸੱਜਣਾ ਮਿੱਤਰੋ, ਜਦੋਂ ਤੋਂ ਚੈਨਲ ਚਲਾਇਆ ਹੋਇਆ ਇਸ ਘਰ ਦੀਆਂ ਵੀਡੀਓ ਆਪਣੇ ਚੈਨਲ ਦੇ ਉੱਤੇ ਹੀ ਅਪਲੋਡ ਹੋਈਆਂ ਜਿੰਨੀਆਂ ਹੋਈਆਂ ਹੋਈਆਂ। ਤੇ ਅੱਜ ਫੇਰ ਬਾਈ ਹੁਣਾਂ ਦੇ ਕੋਲੇ ਇੱਕ ਵੀਡੀਓ ਫਿਲਮਾਉਣ ਦੇ ਲਈ ਪਹੁੰਚੇ ਆ ਤੇ ਮੈਂ ਦਿਖਾਉਣੀ ਆ ਤੁਹਾਨੂੰ ਮਿੱਤਰੋ ਚੰਗੇ ਦੁੱਧ ਦੀ ਮਾਲਕਣ ਮੈਂ ਦਿਖਾਉਣੀ ਆ।
ਕਰਾਂ ਕਰਾਂ ਬੰਦ।
ਆਓ ਕਰਦੇ ਗੱਲਬਾਤ ਆਪਾਂ ਬਾਈ ਦੇ ਨਾਲ, ਸਾਰੀ ਜਾਣਕਾਰੀ ਲੈਂਦੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਕੀ ਹਾਲ ਆ ਮਹਾਰਾਜ?
ਵਾਹ ਵਧੀਆ ਜੀ ਬਾਈ, ਠੀਕ ਠਾਕ ਆ।
ਹੋਰ ਸਿਹਤਾਂ ਠੀਕ ਠਾਕ ਆ?
ਵਾਹ ਵਧੀਆ ਬਾਈ, ਠੀਕ ਠਾਕ ਆ।
ਹਾਂ ਠੀਕ ਆ ਬਾਈ। ਅੱਛਾ ਤੇ ਬਾਈ ਇੱਕ ਵਾਰੀ ਨਾਮ ਦੱਸ ਦਈਏ ਆਪਣਾ।
ਮੇਰਾ ਨਾਮ ਬਾਈ ਪਰਮਜੀਤ ਸਿੰਘ, ਪਿੰਡ ਸਿੰਘਾਂ ਵਾਲਾ।
ਪਰਮਜੀਤ ਸਿੰਘ। ਲੈ ਵੀ ਪੁੱਤਰਾ ਇਹਦੀ ਵੀਡੀਓ ਬਣਾ ਦੀ ਬਾਈ ਮੇਰੇ ਦੀ, ਆੜੀ ਆਪਣਾ ਆਇਆ ਵਾ, ਇੱਕ ਆੜੀ ਹੋਰ ਰਹਿ ਗਿਆ ਪਰ ਕਿੱਧਰ ਚਲਾ ਗਿਆ। ਤੇ ਅੱਛਾ ਬਾਈ ਪਰਮਜੀਤ ਬਾਈ, ਮੈਂਹ ਵੇਚਣੀ ਆ ਜਿਹੜੀ ਆਪਾਂ ਹਨਾ, ਤੇ ਇਹ ਕਿੰਨਵਾਂ ਸੂਆ ਸੂੰਦੀ ਐ ਐਤਕੀ?
ਹਾਂਜੀ, ਤੀਜੇ ਸੂਏ ਸੂੰਦੀ ਬਾਈ, ਤੀਜੇ ਸੂਏ।
ਹਾਂਜੀ, ਤੀਜੇ ਸੂਏ ਸੂਣਾ ਵਾ ਇਹਨੇ।
ਹਾਂਜੀ ਬਾਈ, ਰਹਿੰਦੇ ਆ 7-8 ਦਿਨ ਲੈ ਜਾਣੇ।
ਕਿੰਨੇ ਦਿਨ ਪਏ ਬਾਈ ਇਹਦੇ? ਠੀਕ ਹੈ ਬਾਈ, ਲੇਵਾ ਤਾਂ ਬਹੁਤ ਬਣਾਉਂਦੀ ਹੋਊਗੀ ਹਨਾ।
ਹਾਂ ਬਾਈ, ਲੇਵਾ ਬਹੁਤ
ਹੂੰ। ਅੱਛਾ ਦੁੱਧ ਕਿੰਨਾ ਦੇ ਦਿੰਦੀ ਹੈ ਬਾਈ?
ਦੁੱਧ ਬਾਈ 15 ਲੀਟਰ ਦੀ ਗਾਰੰਟੀ ਆ, ਭਲਾ ਚੋ ਕੇ ਲੈ ਜੇ ਯਾਰ।
15 ਲੀਟਰ ਖੁੱਲਾ ਡੁੱਲਾ ਚੋਇਆ ਹੋਇਆ ਵੀ ਮੰਨ ਲਾ ਕਿਲੋਆਂ ਦੇ ਵਿੱਚ 14 ਹੋਊਗਾ।
ਹਾਂ ਚੋਇਆ ਹੋਇਆ ਹੋਊਗਾ ਬਾਈ।
ਠੀਕ ਹੈ ਬਾਈ। ਚੋਣ ਚਾਣ ਨੂੰ ਕਿਵੇਂ ਆ?
ਚੋਣ ਨੂੰ ਬਾਈ ਪੋਲੀ ਜਮਾ ਗਾਂ ਵਰਗੀ ਆ ਬਾਈ ਦੀ ਧਾਰ।
ਠੀਕ ਹੈ ਬਾਈ, ਜੇ ਕੋਈ ਘਰੇ ਰੱਖਣ ਵਾਲਾ ਲੈ ਜਾਵੇ ਲਾਂਭਾ ਤਾਂ ਨਹੀਂ ਆਉਂਦਾ?
ਮੈਂ ਨਾ ਬਾਈ ਚੋ ਕੇ ਲੈ ਜੇ ਭਲਾ, ਗਾਰੰਟੀ ਨਾ ਦੇਵਾਂਗੇ ਯਾਰ।
ਠੀਕ ਹੈ ਬਾਈ। ਅੱਛਾ ਟੀਕਾ ਕਿਹੜਾ ਭਰਾਇਆ ਹੋਇਆ ਬਾਈ?
ਠੀਕ ਆ ਬਾਈ, ਆਪਣੇ ਕੋਲੇ ਆਪਦਾ ਹੀ ਸਾਹਣ ਆ, ਕ੍ਰਾਸ ਆ।
ਉਹਦੇ ਤੇ ਕ੍ਰੋਸ ਆ ਹੈ। ਠੀਕ ਹੈ ਬਾਈ। ਅੱਛਾ ਇੱਕ ਗੱਲ ਹੋਰ ਆ ਬਾਈ, ਜਿਵੇਂ ਕੋਈ ਘਰੇ ਹੱਥ ਹੁੱਥ ਦਾ ਤਾਂ ਨਹੀਂ ਕਰਦੀ ਇਹ?
ਜਮਾ ਹੀ ਨਹੀਂ ਬਾਈ, ਕੋਈ ਚੋਲੇ ਨਹੀਂ, ਅਸੀਂ ਚੋਨੇ ਆਪ ਹੀ ਆ, ਬੜੀਆਂ ਵੀ ਚੋਲੇ ਬੰਦੇ ਵੀ।
ਠੀਕ ਆ, ਮੰਨ ਲਾ ਕੋਈ ਬੰਦਾ ਚੋਲੇ ਬੁੜੀ ਚੋਲੇ ਕੋਈ ਚੱਕਰ ਨਹੀਂ।
ਹਾਂ ਆਪਣਾ ਜਵਾਨ ਚੋਦਾ ਮਈਆਂ ਵੀ।
ਅੱਛਾ ਆਹ ਬੇਲੀ ਆਪਣਾ।
ਹਾਂ ਇਹ ਧਾਰਾ ਕੱਢ ਲੈਂਦਾ।
ਠੀਕ ਆ ਬਾਈ, ਠੀਕ ਆ। ਅੱਛਾ ਬਾਈ ਇੱਕ ਗੱਲ ਹੋਰ ਆ ਪਰਮਜੀਤ ਬਾਈ, ਜਿਵੇਂ ਮੰਨ ਲਾ ਹੁਣ ਦੀ ਤਿਆਰੀ ਦੇ ਸੂਣ ਦੇ ਵਿੱਚ ਜਦੋਂ ਤਿਆਰ ਹੋ ਗਈ ਉਧਰ ਲੇਵਾ ਪਲਾ ਦੂ ਸੂਣ ਲਾਣਾ, ਅਮਰੀਕਨ ਗਾਂ ਬਣ ਜਾਂਦੀ ਆ।
ਮੈਂ ਨਾ ਬਾਈ ਪੂਰਾ ਕੱਢੂਗੀ ਜਮਾ। ਹਾਂਜੀ
ਠੀਕ ਆ ਬਾਈ। ਤੇ ਅੱਛਾ ਬਾਈ ਸੂਆ ਇਹਨੇ ਤੀਜਾ ਸੂਣਾ ਹੈ।
ਹਾਂ, ਇੱਕ ਹੋਰ ਗਾਰੰਟੀ ਆ ਬਾਈ ਇਹਦੀ, ਜਦੋਂ ਸੂਪੀ ਬਾ ਮਹੀਨੇ ਡੇਢ ਮਹੀਨੇ ਬਾਅਦ ਹੀ ਸਵਾ ਮਹੀਨੇ ਚ ਬਣ ਜਾਂਦੀ ਆ, ਇਹ ਵੀ ਗਾਰੰਟੀ ਆ।
ਹਾਂ ਅੱਛਾ ਵੀ ਮੰਨ ਕਹਿ ਸਕਦੇ ਵੀ ਹਲ ਭਰਿਆਈ ਆ।
ਵੇ ਕੱਟੀ ਖੜੀ ਇਹਦੀ, ਆਹ ਕੱਟੀ ਖੜੀ ਆ ਉਹਦੀ।
ਅੱਛਾ ਆਹ ਕੱਟੀ ਉਸੇ ਦੀ ਆ ਹੈ।
ਹਾਂ
ਠੀਕ ਆ ਬਾਈ, ਸਾਲ ਪਿੱਛੋਂ ਹੀ ਬੱਚਾ ਦਿੰਦੀ ਫਿਰ।
ਹਾਂਜੀ ਬਾਈ ਜੀ, 2-3 ਮਹੀਨੇ ਆਪ ਛੱਡੀ ਦੀ ਆ।
ਹੂੰ ਠੀਕ ਆ ਬਾਈ, ਠੀਕ ਆ। 7-8 ਮਹੀਨੇ ਮਿਲ ਜਾਂਦੀ ਆ।
ਹਾਂਜੀ ਹਾਂਜੀ,
ਅੱਛਾ ਰੇਟ ਬਾਈ ਕੀ ਰਹੂਗਾ?
1.40 ਕਰ ਰਹੇ, ਕਰ ਦਿਆਂਗੇ, ਕੋਈ ਗੱਲ
ਮਾਣ ਤਾਣ ਕਿੰਨਾ ਕੁ? ਹਾਂ ਨਾ ਹੀ ਕਹਦੇ ਇੰਨੇ ਦੇਣੀ ਆ ਬਸ ਖੁੱਲ ਕੇ ਕਰਦੀ ਫਿਰ, ਤੋਰਦੀ ਬਾਈ ਮਾੜਾ ਜਿਹਾ ਖੋਲੀ ਇਹਨੂੰ, ਕੱਢੀ ਬਾਹਰ ਨੂੰ ਬਾਈ।
ਨਹੀਂ, ਕਰ ਦਿਆਂਗੇ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਲੈ ਵੀ ਮਿੱਤਰੋ ਤੀਜਾ ਸੂਆ ਇਹਨੇ ਸੂਣਾ ਵਾ ਕਰਮ ਵਾਲੀ ਨੇ। ਸੂਣ ਦੇ ਵਿੱਚ ਹਜੇ 5 ਤੋਂ 7 ਦਿਨ ਬਾਕੀ ਆ। ਕਹਿਣ ਤੋਂ ਬਾਅਦ ਇਹ ਆ ਵੀ ਭਾਵਾ ਵੀ 7 ਦਿਨ ਹਜੇ ਹਫਤਾ ਇਹਨੇ ਕਰਮ ਵਾਲੀ ਨੇ ਲੈ ਜਾਣਾ ਮਿੱਤਰੋ। ਸੋਹਣੀ ਤਿਆਰ ਹੋ ਜੂਗੀ, ਸੋਹਣੀ ਨਿਖਰ ਜੂਗੀ, ਚੰਗੀਆਂ ਇਹਦੀਆਂ ਬਰੀਕੀਆਂ ਵਾ, ਚੰਗਾ ਹੀ ਇਹਦਾ ਵਜੂਦ ਆ ਤੇ ਚੰਗਾ ਹੀ ਇਹਦਾ ਢਾਂਚਾ ਵਾ। ਕਹਿਣ ਤੋਂ ਭਾਵ ਇਹ ਆ ਵੀ ਮਿੱਤਰੋ ਹਰ ਪਾਸੇ ਤੋਂ ਕੱਲਾ ਸਿੰਗ ਹੀ ਸਿੰਗ ਖੁੱਲਾ, ਬਾਕੀ ਮੈਂਹ ਨੂੰ ਜੁਗਾੜ ਲੱਗਾ ਜਿਹੜਾ ਸਾਰਾ ਉਹ 2.25 2.25 ਵਾਲੀਆਂ ਮਹੀਆਂ ਵਾਲਾ ਲੱਗਾ ਹੋਇਆ। ਲੈ ਆਈ ਬਾਈ।
ਮੋੜ ਲਈ। ਬਹੁਤ ਸੋਹਣੀ ਮੈਂਹ ਦੀ ਤਿਆਰੀ ਆ ਕਰਮਾਂ ਵਾਲੀ ਦੀ। ਕਹਿਣ ਤੋਂ ਭਾਵ ਹੈ ਤੁਹਾਡੇ ਪਸੰਦ ਆਊਗੀ। ਥੋੜੀ ਜਿਹੀ ਤੁਹਾਨੂੰ ਕੁਆਲਿਟੀ ਦਾ ਪਿੱਛਾ ਕਰੋ, ਦਿਸ ਜੇ ਗੱਲ ਵੱਖਰੀ ਆ। ਆਹ ਵੇਖੋ ਮਿੱਤਰੋ, ਇੱਥੇ ਹੁਣ ਲਾਈਟ ਜਗਦੀ ਆ ਤੇ ਇੱਥੇ ਤੁਹਾਨੂੰ ਵਿਖਾ ਦਿੰਦੇ। ਲਿਆ ਬਈ, ਲੈ ਵੀ ਦੀਪ ਸਿਆਂ, ਲਾਈਟ ਵੱਡੀ ਲੈ ਕੇ ਆਈਏ ਟਾਰਜਨ, ਫਿਰ ਗੱਲ ਬਣਿਆ ਕਰੂਗੀ ਜਿਹੜੀ ਦਿਨ ਚੜਾ ਦਿਆ ਕਰੇ। ਹਾਂ, ਹੁਣ ਵੇਖੋ ਲੇਵਾ ਕਿਵੇਂ। ਨਹੀਂ ਠੀਕ ਆ ਬਈ, ਲਿਆ ਬਾਈ। ਆ ਲੈ ਬਈ ਮਿੱਤਰਾ, ਹੁਣ ਅੱਗੇ ਅੱਗੇ 10 ਵਜੇ ਤੇ ਵੀਡੀਓ ਬਣਾਉਣੀਆਂ ਪੈਣ ਕਰਨੀਆਂ, ਕਿਉਂਕਿ ਦਿਨ ਛੋਟੇ ਆ ਜਾਣੇ ਆ। ਉੱਥੇ ਬੰਨ੍ਹ ਦਿਓ ਮਹਾਰਾਜ ਜੀ, ਉੱਥੇ ਲਾਈਟ ਦੇ ਕੋਲ। ਵੇਖੋ ਬਈ ਮਿੱਤਰੋ ਤਿਆਰੀ ਤੁਰੀ, ਬਾਕੀ ਉਂਝ ਵੀ ਮੈਂਹ ਪਲੀ ਪੁਲੀ ਬਹੁਤ ਆ, ਹਨਾ ਬਾਈ?
ਹਾਂ ਬਾਈ।
ਹੂੰ, ਕਰ ਲਾ ਪਿਓ ਸੀ ਦੇ।
8737720894।
ਚੱਲ ਬਾਈ, ਨੰਬਰ ਦੱਸ ਜੀ ਕਰਾ।
8973720894।
89737208 20894।
372894। ਹਾਂਜੀ।
8973720894, 89837 89737 20894, 8973720894 ਬਾਈ ਦਾ ਨੰਬਰ ਆ, ਪਿੰਡ ਸਿੰਘਾਂ ਵਾਲਾ, ਜ਼ਿਲ੍ਹਾ ਮੋਗਾ।
89737। 20894।